ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 393। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਸਗਲ ਸੂਖ ਜਪ ਏਕੈ ਨਾਮ, ਸਗਲ ਧਰਮ ਹਰ ਕੇ ਗੁਣ ਗਾਮ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਗੁਰ ਪ੍ਰਸਾਦ ਓਏ ਆਨੰਦ ਪਾਵੈ, ਜਿਸ ਸਿਮਰਤ ਮਨ ਹੋਏ ਪ੍ਰਗਾਸਾ। ਤਾਂ ਕੀ ਗਤ ਮਿਤ ਕਹਿਨ ਨਾ ਜਾਵੈ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 393 ਅੰਗ ਤੇ ਸੁਭਾਈਮਾਨ ਹੈ। ਇਹ ਅਕਥ ਕਥਾ, ਇਹ ਲੜੀਵਾਰ ਸਤਿਗੁਰਾਂ ਦੀ ਬਖਸ਼ਿਸ਼ ਸਦਕਾ, ਸੰਗਤਾਂ ਦੀਆਂ ਅਸੀਸਾਂ ਸਦਕਾ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਕਰਵਾ ਰਹੇ ਨੇ। ਅੱਜ ਦਾ ਸ਼ਬਦ ਮਹਾਰਾਜ ਨਾਮ ਦੀ ਗੱਲ ਕਰਦੇ ਨੇ, ਸਿਮਰਨ ਦੀ ਗੱਲ ਕਰਦੇ ਨੇ ਕਿ ਇਹ ਨਾਮ ਦੀ ਦਾਤ ਸੰਗਤ ਵਿੱਚੋਂ ਹੀ ਪ੍ਰਾਪਤ ਹੁੰਦੀ ਹੈ। ਇਸ ਕਰਕੇ ਸੰਗਤ ਜੁੜਨਾ ਕਰੋ, ਸੰਗਤ ਵਿੱਚ ਮਿਲ ਕੇ ਬੈਠ ਕੇ ਵਿਚਾਰ ਕਰਨੀ ਕਰੋ। ਸਗਲ ਸੂਖ ਜਪ ਏਕੈ ਨਾਮ। ਦੁਨੀਆ ਦੇ ਜਿੰਨੇ ਸੁੱਖ ਨੇ ਨਾ, ਮਹਾਰਾਜ ਨੇ ਸਾਰੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਵਿੱਚ ਨੇ। ਸਗਲ ਧਰਮ ਹਰ ਕੇ ਗੁਣ ਗਾਮ, ਉਸ ਹਰੀ ਦੇ ਗੁਣ ਗਾਇਨ ਕਰ, ਉਹਦੇ ਗੁਣਾਂ ਵਿੱਚ ਸਾਰੇ ਧਰਮ ਹੀ ਆ ਜਾਂਦੇ ਨੇ। ਸਗਲ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕੋਈ ਕਰਮ ਕਾਂਡਾਂ ਨਾਲ ਨਹੀਂ ਹੋਏਗਾ, ਗੱਲ ਤੇ ਸਾਂਝ ਗੁਣਾਂ ਦੀ ਪਾਉਣੀ ਸੀ। ਮਹਾਰਾਜ ਕਹਿੰਦੇ ਮਹਾਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਗੁਰੂ ਦਾ ਸੰਗ ਜਿਹੜਾ ਹੈ, ਜਦੋਂ ਅਸੀਂ ਗੁਰੂ ਦਾ ਸੰਗ ਕਰਦੇ ਹਾਂ ਨਾ, ਕਹਿੰਦੇ ਸਾਡੇ ਅੰਦਰ ਪਵਿੱਤਰਤਾ ਪੈਦਾ ਕਰ ਦਿੰਦਾ ਹੈ। ਜਿਸ ਨੂੰ ਮਿਲਦੇ ਹਾਂ, ਜਦੋਂ ਅਸੀਂ ਆਪਣੇ ਆਪ ਨੂੰ ਗੁਰੂ ਦੇ ਭੇਟ ਕੀਤਾ, ਗੁਰੂ ਨੂੰ ਭੇਟ ਕੀ ਕਰਨਾ ਹੈ ਜੀ? ਸਤਿਗੁਰ ਆਗੈ ਸੀਸ ਭੇਟ ਦਿਓ, ਜੇ ਸਾਚੇ ਸਤਿਗੁਰ ਭਾਵੈ, ਜੇ ਉਹਨੂੰ ਭਾਉਂਦਾ ਤਾਂ।
ਤੇ ਮਹਾਰਾਜ ਕਹਿੰਦੇ ਫਿਰ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਗੁਰ ਪ੍ਰਸਾਦ ਓਏ ਆਨੰਦ ਪਾਵੈ, ਤੇ ਗੁਰੂ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ ਉਹਨਾਂ ਅੰਦਰ ਆਨੰਦ ਵਰਸ ਜਾਂਦਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆਂ। ਇਹ ਅਵਸਥਾ ਪੈਦਾ ਹੋ ਜਾਂਦੀ, ਸਤਿਗੁਰੂ ਕਿਰਪਾ ਕਰਦੇ ਨੇ। ਜਿਸ ਸਿਮਰਤ ਮਨ ਹੋਏ ਪ੍ਰਗਾਸਾ, ਤਾਂ ਕੀ ਗਤ ਮਿਤ ਕਹਿਣ ਨ ਜਾਈ। ਹੁਣ ਮਹਾਰਾਜ ਕਹਿੰਦੇ ਜਿਹਨੂੰ ਸਿਮਰਨ ਨਾਲ ਮਨ ਅੰਦਰ ਪ੍ਰਕਾਸ਼ ਹੋ ਗਿਆ, ਮਨ ਅੰਦਰ ਰੋਸ਼ਨੀ ਹੋ ਗਈ, ਮਨ ਨੂੰ ਪਤਾ ਲੱਗ ਗਿਆ, ਵਿਵੇਕ ਬੁੱਧ ਪ੍ਰਾਪਤ ਹੋਈ, ਉਸ ਅਵਸਥਾ ਨੂੰ, ਉਸ ਅੰਦਾਜ਼ੇ ਨੂੰ ਕਿਹਾ ਨਹੀਂ ਜਾ ਸਕਦਾ, ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਜਦੋਂ ਬੰਦੇ ਦੀਆਂ ਅੱਖਾਂ ਖੁੱਲ੍ਹਦੀਆਂ ਨੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਕਿਉਂਕਿ ਜਦੋਂ ਸੰਗਤ ਵਿੱਚ ਆ ਕੇ ਸਾਨੂੰ ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਹੁੰਦੇ ਨੇ, ਉਹਨਾਂ ਗੁਰਮੁਖ ਪਿਆਰਿਆਂ ਨਾਲ ਸਾਂਝ ਪੈਂਦੀ, ਮਨ ਦੇ ਦਰਵਾਜ਼ੇ ਖੁੱਲ੍ਹਦੇ ਨੇ, ਅੰਦਰ ਰੌਸ਼ਨੀ ਜਾਂਦੀ, ਸੱਚ ਤੇ ਝੂਠ ਦੀ ਪਹਿਚਾਣ ਹੁੰਦੀ। ਇਹ ਨਾਮੀ ਪੁਰਸ਼ਾਂ ਦੀ ਗੱਲ ਕਰਦੇ ਨੇ ਮਹਾਰਾਜ ਇੱਥੇ। ਰਹਾਉ ਵਰਤ ਨੇਮ ਮਜਨ ਤਿਸ ਪੂਜਾ, ਵੇਦ ਪੁਰਾਣ ਤਿਨ ਸਿਮਰਤ ਸੁਨੀਜਾ। ਨਾਮੀ ਪੁਰਸ਼ ਨੇ ਜਿਹੜੇ ਸਿਮਰਨ ਕਰਨ ਵਾਲੇ ਨੇ, ਕਿਉਂਕਿ ਲੋਕ ਬਾਹਰਲੇ ਕਰਮ ਕਰਦੇ ਨੇ, ਕੋਈ ਵਰਤ ਰੱਖਦਾ ਹੈ, ਕੋਈ ਨੇਮ ਕਰਦਾ ਹੈ, ਕੋਈ ਤੀਰਥਾਂ ਤੇ ਜਾਂਦਾ ਹੈ, ਕੋਈ ਪੂਜਾ ਕਰਦਾ ਹੈ, ਕੋਈ ਵੇਦ ਪੁਰਾਣ ਧਾਰਮਿਕ ਪੁਸਤਕਾਂ ਨੇ ਜਿਹੜੀਆਂ ਉਹਨਾਂ ਨੂੰ ਬਾਰ-ਬਾਰ ਸੁਣਦੇ ਨੇ। ਮਹਾਪੁਨੀਤ ਜਾਂ ਕਾ ਨਿਰਮਲ ਥਾਨ, ਉਹਨਾਂ ਦਾ ਹਿਰਦਾ ਪਵਿੱਤਰ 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 ਪੁਨੀਤ। ਜੇ ਤਿੰਨ ਵਾਰ ਪਵਿੱਤਰ ਕਹੀਏ ਤਾਂ ਪੁਨੀਤ ਬਣਦਾ ਹੈ। ਤੇ ਮਹਾਰਾਜ ਕਹਿੰਦੇ ਉਹ ਪਵਿੱਤਰ ਹੈ, ਅੰਦਰੋਂ ਨਿਰਮਲ ਨੇ, ਬਾਹਰੋਂ ਨਿਰਮਲ ਨੇ, ਪਵਿੱਤਰ ਨੇ। ਉਹਨਾਂ ਦਾ ਮਨ ਗੁਰੂ ਦੇ ਸ਼ਬਦ ਨਾਲ ਧੋਤਾ ਹੋਇਆ ਨਿਰਮਲ ਹੈ। ਸਾਧ ਸੰਗਤ ਜਾਂ ਕੈ ਹਰ ਹਰ ਨਾਮ, ਉਹ ਗੁਰਮੁਖ ਪਿਆਰੇ ਸਾਧ ਸੰਗਤ ਵਿੱਚ ਆ ਕੇ ਮਿਲ ਕੇ ਬੈਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਵਡਿਆਈ ਉਸਤਤ ਕਰਦੇ ਨੇ। ਉਸ ਪ੍ਰਮਾਤਮਾ ਨਾਲ, ਉਸ ਵਾਹਿਗੁਰੂ ਅਕਾਲ ਪੁਰਖ ਨਾਲ ਗੁਣਾਂ ਦੀ ਸਾਂਝ ਪਾਉਂਦੇ ਨੇ, ਨਾਮ ਦੀ ਦਾਤ ਪ੍ਰਾਪਤ ਕਰਦੇ ਨੇ। ਪ੍ਰਗਟਿਓ ਸੋ ਜਨ ਸਗਲੇ ਭਵਨ, ਪਤਿਤ ਪੁਨੀਤ ਜਾਂ ਕੀ ਪਗ ਰੇਣ। ਉਹ ਗੁਰਮੁਖ ਜਿਹਦੇ ਹਿਰਦੇ ਵਿੱਚ ਪ੍ਰਕਾਸ਼ ਹੋਇਆ, ਕਹਿੰਦੇ ਵੇਖੋ ਦੁਨੀਆ 'ਚ ਹੌਲੀ ਹੌਲੀ ਪ੍ਰਗਟ ਹੋ ਗਿਆ, ਉਹ ਪਤਿਤ ਪੁਨੀਤ ਹੈ। ਉਹਦੀ ਚਰਨ ਧੂੜ, ਭਾਵ ਉਹਦੇ ਬੋਲ, ਉਹਦਾ ਸੰਗ ਪਵਿੱਤਰਤਾ ਬਖਸ਼ਣ ਵਾਲਾ ਹੈ। ਜਾਂ ਕੋ ਭੇਟਿਓ ਹਰ ਹਰ ਰਾਏ, ਤਾਂ ਕੀ ਗਤ ਮਿਤ ਕਹਿਣ ਨਾ ਜਾਏ। ਤੇ ਜਿਨ੍ਹਾਂ ਨੂੰ ਹਰੀ ਰਾਜਾ ਉਹ ਵਾਹਿਗੁਰੂ ਅਕਾਲ ਪੁਰਖ ਅਨ ਮਿਲਿਆ, ਉਹਨਾਂ ਦੀ ਅਵਸਥਾ ਨੂੰ, ਉਹਨਾਂ ਦੇ ਅੰਦਾਜ਼ੇ ਨੂੰ ਬਿਆਨ ਕਰਨਾ ਔਖਾ ਹੈ, ਕਿਉਂਕਿ ਉਹ ਤੇ ਉਹਦੇ ਵਰਗੇ ਹੋ ਗਏ। ਉਹ ਨਿਰਭਉ ਹੋ ਗਏ, ਨਿਰਵੈਰ ਹੋ ਗਏ, ਮਿੱਠ ਬੋਲੜੇ ਹੋ ਗਏ, ਔਗਣ ਨਹੀਂ ਚਿਤਾਰਦੇ। ਉਹਨਾਂ ਅੰਦਰ ਉਸ ਪਰਮਾਤਮਾ ਦੇ ਗੁਣ ਝਲਕਦੇ ਨੇ। ਆਠ ਪਹਿਰ ਕਰ ਜੋੜ ਧਿਆਵੋ, ਉਨ ਸਾਧਾਂ ਕਾ ਦਰਸ਼ਨ ਪਾਵੋ। ਤੇ ਸੱਚੇ ਪਾਤਸ਼ਾਹ, ਮੈਂ ਵੀ ਅੱਠੇ ਪਹਿਰ ਹੱਥ ਜੋੜ ਕੇ ਇਹ ਆਰਾਧਨਾ ਕਰਦਾ ਰਹਿੰਦਾ ਹਾਂ ਕਿ ਕਿਰਪਾ ਕਰ ਸਾਨੂੰ ਵੀ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਸੰਗ ਹੋ ਜਾਏ, ਸਾਨੂੰ ਵੀ ਦਰਸ਼ਨ ਹੋ ਜਾਣ। ਮੋਹਿ ਗਰੀਬ ਕੋ ਲਿਹੋ ਰਲਾਏ, ਨਾਨਕ ਆਏ ਪਏ ਸ਼ਰਨਾਏ। ਸੱਚੇ ਪਾਤਸ਼ਾਹ, ਅਸੀਂ ਵਿਛੜ ਗਏ ਹਾਂ, ਕਿਉਂਕਿ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਅਸੀਂ ਵਿਛੜੇ ਹੋਏ ਹਾਂ ਤੇਰੇ ਤੋਂ, ਤੁਸੀਂ ਵੀ ਕਿਰਪਾ ਕਰੋ ਸਾਨੂੰ ਸੰਗਤ ਵਿੱਚ ਮਿਲਾ ਕੇ ਸਾਨੂੰ ਵੀ ਨਾਲ ਰਲਾ ਲਵੋ ਆਪਣੇ। ਅਸੀਂ ਤੇ ਬਹੁਤ ਪਿੱਛੇ ਪਿਛੜੇ ਹੋਏ ਹਾਂ, ਅਸੀਂ ਤੇ ਬਹੁਤ ਪਿੱਛੇ ਰਹਿ ਗਏ ਹਾਂ। ਤੁਸੀਂ ਕਿਰਪਾ ਕਰਕੇ ਸਾਨੂੰ ਸੰਗਤ ਵਿੱਚ ਨਾਲ ਮਿਲਾ ਲਵੋ, ਸਾਨੂੰ ਵੀ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਹੋ ਜਾਏ। ਆਸਾ ਮਹੱਲਾ ਪੰਜਵਾਂ। ਆਠ ਪਹਿਰ ਉਦਕ ਇਸ਼ਨਾਨੀ, ਸਾਧੀ ਭੋਗ ਲਗਾਏ ਸੋ ਗਿਆਨੀ। ਬਿਰਥਾ ਕਾਹੂ ਛੋਡੈ ਨਾਹੀ, ਬਹੁਰ ਬਹੁਰ ਤਿਸ ਲਾਗੈ ਪਾਈ। ਸਾਲ ਗ੍ਰਾਮ ਹਮਾਰੇ ਸੇਵਾ, ਪੂਜਾ ਅਰਚਾ ਬੰਦਨ ਦੇਵਾ। ਰਹਾਉ। ਕਿਸੇ ਪੰਡਤ ਨਾਲ ਮਹਾਰਾਜ ਦੀ ਵਿਚਾਰ ਹੋ ਰਹੀ ਹੈ, ਕਿਉਂਕਿ ਨੇਪਾਲ ਦੀ ਦੱਖਣ ਵਿੱਚ ਨਦੀ ਵਗਦੀ ਹੈ ਗੰਡਕਾ। ਉਸ ਨਦੀ ਦੇ ਵਿੱਚੋਂ ਪੱਥਰ ਨਿਕਲਦੇ ਨੇ ਜਿਨ੍ਹਾਂ ਉੱਤੇ ਕਾਲੇ ਰੰਗ ਦੇ ਲਾਈਨਾਂ ਲੱਗੀਆਂ ਹੁੰਦੀਆਂ ਨੇ। ਉਹਨੂੰ ਉਹ ਸਾਲਗ੍ਰਾਮ ਆਖਦੇ ਨੇ, ਉਹਨੂੰ ਪੂਜਿਆ ਜਾਂਦਾ ਹੈ, ਉਸ ਨੂੰ ਭਗਵਾਨ ਆਖਦੇ ਨੇ ਤੇ ਸਾਊਥ ਦੇ ਵਿੱਚ ਉਹਨੂੰ ਬੀਠਲ ਆਖਦੇ ਨੇ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਨਾਮਦੇਵ ਜੀ ਕਹਿੰਦੇ ਉਹ ਪ੍ਰਮਾਤਮਾ ਤੇ ਹਰ ਜਗ੍ਹਾ ਇਕੱਲੇ ਪੱਥਰ 'ਚ ਕਿਵੇਂ ਹੋ ਗਿਆ? ਕਿਉਂਕਿ ਸਾਨੂੰ ਪੱਥਰਾਂ ਦੀ ਪੂਜਾ ਕਰਨ ਤੋਂ ਮਹਾਰਾਜ ਨੇ ਰੋਕਿਆ ਸੀ। ਉਹ ਤੇ ਖੰਡਨ ਹੋ ਜਾਏਗਾ, ਟੁੱਟ ਜਾਏਗਾ ਥੋੜ੍ਹੇ ਥੋੜ੍ਹੇ ਸਮੇਂ ਬਾਅਦ, ਫਿਰ ਕੀ ਕਰੋਗੇ? ਆਠ ਪਹਿਰ ਉਦਕ ਇਸ਼ਨਾਨੀ, ਸਾਧੀ ਭੋਗ ਲਗਾਏ ਸੁਗਿਆਨੀ। ਮਹਾਰਾਜ ਕਹਿੰਦੇ ਤੁਸੀਂ ਤੇ ਦੋ ਟਾਈਮ ਇਸ਼ਨਾਨ ਕਰਾਉਂਦੇ ਉਹਨਾਂ ਨੂੰ ਤੇ ਦੋ ਟਾਈਮ ਨੂੰ ਭੋਗ ਲਵਾਉਂਦੇ, ਤੇ ਜਿਹੜੇ ਸੁਗਿਆਨੀ ਨੇ, ਗਿਆਨਵਾਨ ਨੇ, ਉਸ ਅਕਾਲ ਪੁਰਖ ਨੂੰ ਸਿਮਰਨ ਵਾਲੇ ਨੇ, ਉਹ ਨਾਮੀ ਪੁਰਸ਼ ਨੇ, ਉਹ ਤੇ ਅੱਠੇ ਪਹਿਰ ਹੀ ਇਸ਼ਨਾਨ 'ਚ ਨੇ, ਕਿਉਂਕਿ ਉਹਨਾਂ ਦਾ ਹਿਰਦੇ ਉੱਤੇ, ਉਹਨਾਂ ਦੀ ਜ਼ਬਾਨ ਦੇ ਪਿਛਲੇ ਪਾਸੇ ਜਿਹੜੇ ਅਭਿਆਸੀ ਨੇ, ਜਿਹੜੇ ਸਿਮਰਨ ਕਰਦੇ ਨੇ, ਉਹ ਜਾਣਦੇ ਨੇ ਇਸ ਗੱਲ ਨੂੰ ਕਿ ਅੰਮ੍ਰਿਤ ਟਪਕਦਾ ਰਹਿੰਦਾ ਹੈ।
ਅੰਮ੍ਰਿਤ ਟਪਕਦਾ ਰਹਿੰਦਾ ਹੈ ਹਮੇਸ਼ਾ, ਅੱਠੇ ਪਹਿਰ ਸੁੱਤਿਆਂ ਬੈਠਿਆਂ ਤੁਰਦਿਆਂ ਫਿਰਦਿਆਂ ਉਸ ਆਨੰਦ ਨੂੰ, ਉਸ ਰਸ ਨੂੰ ਮਾਣਦੇ ਰਹਿੰਦੇ ਨੇ। ਤੇ ਮਹਾਰਾਜ ਕਹਿੰਦੇ ਉਹ ਸਦਾ ਹੀ ਹਰ ਵੇਲੇ ਹੀ ਉਸ ਨਾਲ ਉਹਦੇ ਭੋਗ ਭੋਗਦੇ ਨੇ, ਉਸ ਮਾਲਕ ਦੇ ਗੁਣਾਂ ਦਾ ਆਨੰਦ ਮਾਣਦੇ ਨੇ। ਬਿਰਥਾ ਕਾਹੂ ਛੋਡੈ ਨਾਹੀ, ਬਹੁੜ ਬਹੁੜ ਤਿਸ ਲਾਗੈ ਪਾਈ। ਉਹ ਕੋਈ ਵੀ ਜੀਵ ਇਹੋ ਜਿਹਾ ਨਹੀਂ ਜਿਹਦੀ ਉਹਦੇ ਵਿੱਚ ਅੰਸ਼ ਨਹੀਂ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਤੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਤੇ ਬਾਰ-ਬਾਰ ਬਾਰ-ਬਾਰ ਜਿਹੜੇ ਗੁਰਮੁਖ ਜਨ ਨੇ, ਜਿਹੜੇ ਨਾਮੀ ਪੁਰਸ਼ ਨੇ, ਉਹ ਤੇ ਉਹਦੇ ਚਰਨੀਂ ਲੱਗੇ ਰਹਿੰਦੇ ਨੇ, ਉਸ ਮਾਲਕ ਦੇ ਰਾਹ ਦੇ ਉੱਤੇ ਤੁਰਦੇ ਰਹਿੰਦੇ ਨੇ, ਉਹ ਆਪਣੀ ਮੰਜ਼ਿਲ ਨੂੰ ਤੈਅ ਕਰਦੇ ਰਹਿੰਦੇ ਨੇ। ਸਾਲਗਰਾਮ ਹਮਾਰਾ ਸੇਵਾ, ਪੂਜਾ ਅਰਚਾ ਬੰਦਨ ਦੇਵਾ। ਇਹ ਪੂਜਾ ਕਰਨੀ, ਇਹ ਫੁੱਲ ਚੜਾਉਣੇ, ਇਹ ਅਤਰ ਛਿੜਕਣਾ, ਇਹ ਦੀਵੇ ਲਾਉਣੇ, ਇਹ ਸਾਰਾ ਕੁਝ ਇਹ ਸਾਲਗਰਾਮ ਸਾਡੇ ਲਈ ਤੇ ਉਸ ਮਾਲਕ ਦੀ ਸੇਵਾ ਹੀ ਹੈ। ਅਸੀਂ ਉਹਦਾ ਸਿਮਰਨ ਕਰਦੇ ਹਾਂ ਜਦੋਂ, ਉਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਉਹਦੇ ਸਿਮਰਨ ਵਿੱਚ ਸਿਮਰਨ ਕਰਦਿਆਂ ਹੋਈ ਸਭ ਕੁਝ ਪ੍ਰਾਪਤ ਹੋ ਗਿਆ। ਰਹਾਉ ਘੰਟਾ ਜਾਂ ਕਾ ਸੁਣੀਐ ਚੌਕੁੰਟ, ਆਸਣ ਜਾਂ ਕਾ ਸਦਾ ਬੈਕੁੰਠ। ਕਿਉਂਕਿ ਮੰਦਰ ਦੇ ਬਾਹਰ ਤੁਸੀਂ ਘੰਟਾ ਲਾਉਂਦੇ ਹੋ, ਉਹ ਤੇ ਥੋੜ੍ਹੀ ਦੂਰ ਤੱਕ ਸੁਣਦਾ ਹੈ। ਕਹਿੰਦੇ ਉਹਦਾ ਨਾਦ ਜਿਹੜਾ ਵੱਜਦਾ ਨਾ ਅਕਾਲ ਪੁਰਖ ਦਾ, ਕਹਿੰਦੇ ਉੱਤੇ ਪੂਰੇ ਬ੍ਰਹਮੰਡ 'ਚ ਗੂੰਜਦਾ ਹੈ। ਉਹਦਾ ਆਸਣ ਤੇ ਸਦਾ ਹੀ ਬੈਕੁੰਠ ਹੈ, ਉਹ ਤੇ ਸਦਾ ਹੀ ਅਕਾਲ ਪੁਰਖ ਜੋ ਹੈ ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਉਹ ਤੇ ਸੱਚਖੰਡ ਵਿੱਚ ਹੈ। ਉਸ ਅਵਸਥਾ ਤੱਕ ਪਹੁੰਚੇ ਹੋਏ ਜਿਹੜੇ ਜੀਵ ਨੇ, ਸੱਚਖੰਡ ਤੱਕ ਪਹੁੰਚਦੇ ਨੇ ਜਿਹੜੇ, ਕਿਉਂਕਿ ਜਦੋਂ ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਜਿਹੜੇ ਪੰਜ ਖੰਡ ਨੇ ਨਾ, ਉਹਨਾਂ ਨੂੰ ਜਦੋਂ ਧਿਆਨ ਨਾਲ ਪੜ੍ਹਦੇ ਹਾਂ, ਉਹ ਗੁਰਮੁਖਾਂ ਦੀ ਉਹ ਲੈ ਹੈ, ਗੁਰਮੁਖਾਂ ਦਾ ਉਹ ਰਸਤਾ ਹੈ। ਤੇ ਅਖੀਰ ਵਿੱਚ ਜਿੱਥੇ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨ ਕਥਨੇ ਜਾਏ, ਨਾ ਉਹ ਮਰੈ ਨਾ ਠਾਗੇ ਜਾਏ, ਜਿਨ ਕੈ ਰਾਮ ਵਸੈ ਮਨ ਮਾਹੇ। ਉਹ ਅਖੀਰ ਵਿੱਚ ਫਿਰ ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਉਹ ਤੇ ਹਮੇਸ਼ਾ ਹੀ ਉੱਥੇ ਵਸਦਾ ਹੈ। ਅਸੀਂ ਉਸ ਅਕਾਲ ਪੁਰਖ ਦੀ ਸੇਵਾ ਕਰਦੇ ਹਾਂ, ਅਸੀਂ ਉਹਦਾ ਸਿਮਰਨ ਕਰਦੇ ਹਾਂ। ਜਾਂ ਕਾ ਚਵਰ ਸਭ ਉੱਪਰ ਝੁਲੈ, ਤਾਂ ਕਾ ਧੂਪ ਸਦਾ ਪ੍ਰਫੁੱਲੈ। ਗੁਰੂ ਨਾਨਕ ਪਾਤਸ਼ਾਹ ਨੇ ਵੀ ਆਰਤੀ ਦੀ ਕਰਦਿਆਂ ਹੋਇਆਂ ਆਪਾਂ ਪੜ੍ਹਦੇ ਹਾਂ, ਧੂਪ ਮਲਿਆਨ ਮੋ ਪਵਨ ਚਵਰੋ ਕਰੇ ਸਗਲ ਬੁੜਨਾਏ ਫਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਣਾ ਤੇਰੀ ਆਰਤੀ ਅਨਹਤਾ ਸ਼ਬਦ ਬਜੰਤ ਭੇਰੀ। ਤੇ ਪੰਚਮ ਪਾਤਸ਼ਾਹ ਵੀ ਇਹੀ ਗੱਲ ਕਹਿੰਦੇ ਨੇ ਮਹਾਰਾਜ ਕਿ ਉਹਦੀ ਜਿਹੜੀ ਧੂਪ ਹੈ, ਉਹਦੀਆਂ ਖੁਸ਼ਬੂਆਂ ਨੇ ਜਿਹੜੀਆਂ ਬਨਸਪਤੀ 'ਚ ਉੱਠਦੀਆਂ, ਉਹ ਤੇ ਚਾਰੇ ਪਾਸੇ ਹੈ। ਇਹ ਚੌਵਰ ਤੇ ਤੁਸੀਂ ਥੋੜ੍ਹੇ ਸਮੇਂ ਦੀ ਕਰਦੇ ਹੋ ਇੱਥੇ, ਉਹਦੀ ਚੌਰ ਤੇ ਹਵਾ ਚਾਰੇ ਪਾਸੇ ਝੁੱਲਦੀ ਪਈ ਹੈ। ਉਹਦੀ ਚੌਰ ਬਹੁਤ ਵੱਡੀ ਹੈ, ਉਹਦਾ ਸਥਾਨ ਬਹੁਤ ਵੱਡਾ ਹੈ, ਸਾਰਾ ਬ੍ਰਹਿਮੰਡ ਹੀ ਉਹਦਾ ਮੰਦਰ ਹੈ।
ਘਟ ਘਟ ਸੰਪਟ ਹੈ ਰੇ ਜਾ ਕਾ, ਅਭਗ ਸਭਾ ਸੰਗ ਹੈ ਸਾਦਾ। ਇਹ ਸੰਪਟ ਸ਼ਬਦ ਆਇਆ। ਅਸੀਂ ਸੁਣਦੇ ਹਾਂ ਕਿ ਅਸੀਂ ਸੰਪਟ ਪਾਠ ਕਰਨਾ ਸ਼ੁਰੂ ਕਰ ਦਿੱਤਾ। ਸੰਪਟ ਕਿਹਨੂੰ ਕਹਿੰਦੇ ਆ ਜੀ? ਵੈਸੇ ਸਾਨੂੰ ਇਹ ਨਹੀਂ ਪਤਾ ਲੱਗਿਆ ਅਜੇ ਤੱਕ। ਇੱਥੇ ਮਹਾਰਾਜ ਦੱਸਦੇ ਨੇ ਘਟ ਘਟ ਸੰਪਟ ਹੈ ਰੇ ਜਾ ਕਾ, ਕਿਉਂਕਿ ਮੂਰਤੀ ਪੂਜਾ ਕਰਨ ਤੋਂ ਬਾਅਦ ਉਸ ਪੱਥਰ ਨੂੰ, ਉਸ ਮੂਰਤੀ ਨੂੰ ਇੱਕ ਡੱਬੇ ਵਿੱਚ ਬੰਦ ਕੀਤਾ ਜਾਂਦਾ, ਉਹਨੂੰ ਕਹਿੰਦੇ ਸੰਪਟ ਕਰਨਾ। ਰਾਤ ਨੂੰ ਡੱਬੇ 'ਚ ਬੰਦ ਕਰ ਦਿੱਤਾ ਜਾਂਦਾ, ਉਹਨੂੰ ਸੰਪਟ ਕਰਨਾ ਕਹਿੰਦੇ ਨੇ। ਤੇ ਪਾਤਸ਼ਾਹ ਕਹਿੰਦੇ ਸਾਰੇ ਹਿਰਦੇ ਸੰਪਟ ਨੇ, ਡੱਬੇ ਨੇ ਜਿਨ੍ਹਾਂ ਵਿੱਚ ਉਹ ਵਸਦਾ ਪਿਆ ਹੈ। ਉਹ ਜਿਹੜੇ ਗੁਰਮੁਖ ਜਨ ਨੇ ਉਹਨਾਂ ਦੇ ਹਿਰਦੇ ਵਿੱਚ ਸਮਾਇਆ ਹੋਇਆ ਹੈ, ਉਹਨੂੰ ਸੰਪਟ ਕੀਤਾ ਹੋਇਆ ਉਹਨਾਂ ਨੇ। ਭਾਵ ਹਮੇਸ਼ਾ ਹੀ ਉਹਨੂੰ ਆਪਣੇ ਅੰਗ ਸੰਗ ਜਾਣਦੇ ਨੇ, ਉਹਨੂੰ ਸੰਪਟ ਕਰਨਾ ਕਹਿੰਦੇ ਨੇ। ਅਭਗ ਸਭਾ ਸੰਗ ਹੈ ਸਾਦਾ, ਉਹ ਤੇ ਅਭਗ ਹੈ, ਅਛਲ ਹੈ, ਅਛੇਦ ਹੈ, ਅਭੇਦ ਹੈ, ਪਰ ਉਹ ਗੁਰਮੁਖ ਪਿਆਰੇ ਨੇ ਜਿਹੜੇ ਸਾਧ ਜਨ ਨੇ ਉਹਨਾਂ ਦੇ ਅੰਗ ਸੰਗ ਹੈ। ਆਰਤੀ ਕੀਰਤਨ ਸਦਾ ਆਨੰਦ, ਮਹਿਮਾ ਸੁੰਦਰ ਸਦਾ ਬੇਅੰਤ। ਉਹਦੀ ਆਰਤੀ, ਕੀਰਤੀ, ਉਹਦੀ ਵਡਿਆਈ ਉਹਨਾਂ ਗੁਰਮੁਖ ਪਿਆਰਿਆਂ ਦੇ ਹਿਰਦੇ ਵਿੱਚ ਸਦਾ ਹੀ ਚੱਲਦੀ ਰਹਿੰਦੀ ਹੈ। ਉਹ ਤੇ ਆਨੰਦ ਅਵਸਥਾ ਵਿੱਚ ਰਹਿੰਦੇ ਨੇ। ਮਹਿਮਾ ਸੁੰਦਰ ਸਦਾ ਬੇਅੰਤ, ਉਹਦੀ ਮਹਿਮਾ ਸਤਿਅਮ ਸ਼ਿਵਮ ਸੁੰਦਰਮ, ਉਹ ਤੇ ਹਮੇਸ਼ਾ ਹੀ ਹੈ, ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੋਂ ਵੀ ਰਹੇਗਾ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇ ਮਹਾਰਾਜ ਕਹਿੰਦੇ ਉਹ ਬੇਅੰਤ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਿਆ। ਜਿਸੈ ਪ੍ਰਾਪਤ ਤਿਸੀ ਲੈਣਾ, ਸੰਤ ਚਰਨ ਉਹ ਆਇਓ ਸਰਣਾ। ਹਾਂ, ਪ੍ਰਾਪਤ ਕਿਵੇਂ ਹੁੰਦਾ ਹੈ? ਕਹਿੰਦੇ ਸਾਧ ਸੰਗਤ ਉਹਨਾਂ ਗੁਰਮੁਖ ਪਿਆਰਿਆਂ ਦੀ ਸ਼ਰਨ ਵਿੱਚ ਜਿਹੜੇ ਆ ਗਏ, ਜਦੋਂ ਸ਼ਰਨ ਵਿੱਚ ਆਏ ਉਹਨਾਂ ਨੂੰ ਹੀ ਪ੍ਰਾਪਤ ਹੈ ਭਾਈ, ਜਿਨ੍ਹਾਂ ਉੱਤੇ ਉਹ ਕਿਰਪਾ ਕਰਦਾ ਹੈ, ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਹੈ। ਉਹ ਸਾਹਿਬ ਨੇ ਇਹ ਵਡਿਆਈਆਂ ਆਪਣੇ ਹੱਥ ਵਿੱਚ ਰੱਖੀਆਂ ਨੇ। ਉਹ ਕਦੋਂ ਕਿਸੇ ਤੇ ਕਿਰਪਾ ਕਰਕੇ ਇਹ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ, ਕਿਉਂਕਿ ਪਰ ਤਰੀਕਾ ਦੱਸਿਆ ਮਿਲੇਗਾ ਸੰਗਤ ਵਿੱਚੋਂ। ਸੰਗਤ ਵਿੱਚ ਆ ਕੇ ਮਿਲ ਕੇ ਬੈਠ ਕੇ ਸੁਣਨਾ ਕਰ, ਵਿਚਾਰਨਾ ਕਰ, ਪੜ੍ਹਨਾ ਕਰ। ਹਾਥ ਚੜਿਓ ਹੈ ਸਾਲ ਗ੍ਰਾਮ, ਕਉ ਨਾਨਕ ਗੁਰ ਦੀਨੋ ਦਾਨ। ਉਹਨਾਂ ਦੇ ਹੱਥ ਇਹ ਖਜ਼ਾਨਾ, ਇਹ ਨਾਮ ਦਾ ਖਜ਼ਾਨਾ, ਇਹ ਸਾਲ ਗ੍ਰਾਮ, ਭਾਵ ਇਸ ਗ੍ਰਾਮ ਤੋਂ ਪਾਰ ਕਰਨ ਵਾਲਾ, ਇਹ ਸੰਸਾਰ ਸਾਗਰ ਤੋਂ ਪਾਰ ਕਰਨ ਵਾਲਾ ਉਹਨਾਂ ਨੂੰ ਪ੍ਰਾਪਤ ਹੋਇਆ। ਕਹੋ ਨਾਨਕ ਗੁਰ ਕੀਨੋ ਦਾਨ।
ਤੇ ਪੰਜਵੇਂ ਨਾਨਕ ਪਾਤਸ਼ਾਹ ਮੈਂ ਕਹਿੰਦੇ ਇਹ ਦਾਤ, ਇਹ ਦਾਨ ਜਿਹੜਾ ਹੈ ਨਾ, ਨਾਮਦਾਨ, ਇਹ ਗੁਰੂ ਨੇ ਆਪ ਕਿਰਪਾ ਕਰਕੇ ਬਖਸ਼ਿਸ਼ ਕੀਤੀ ਉਹਨਾਂ ਨੂੰ, ਜਿਹੜੇ ਸੰਗਤ ਵਿੱਚ ਮਿਲ ਕੇ ਆ ਕੇ ਬੈਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਸਿਮਰਦੇ ਨੇ, ਆਰਾਧਦੇ ਨੇ, ਗੁਣਾਂ ਨਾਲ ਸਾਂਝ ਪਾਉਂਦੇ ਨੇ। ਉਹਨਾਂ ਅੰਦਰ, ਉਹਨਾਂ ਦੇ ਹਿਰਦੇ ਅੰਦਰ ਅੰਮ੍ਰਿਤ ਦੀ ਵਰਖਾ ਸਦਾ ਹੁੰਦੀ ਰਹਿੰਦੀ, ਉਹਨਾਂ ਅੰਦਰ ਅਨਹਦ ਸ਼ਬਦ ਗੂੰਜਦਾ ਰਹਿੰਦਾ। ਉਹ ਬਾਣੀ ਦੇ ਸ਼ਬਦ ਉਹਨਾਂ ਦੇ ਹਿਰਦੇ 'ਚ ਗੂੰਜਦੇ ਰਹਿੰਦੇ ਨੇ ਹਮੇਸ਼ਾ। ਉਹ ਦਸਮ ਦਵਾਰ, ਨਿਜ ਘਰ, ਚੌਥਾ ਪਦ, ਸਹਿਜ ਅਵਸਥਾ, ਇਹ ਸਾਰੀਆਂ ਇੱਕੋ ਨੇ ਜੀ। ਉਹ ਸਹਿਜ ਅਵਸਥਾ ਵਿੱਚ ਹਰ ਵੇਲੇ ਰਹਿੰਦੇ ਨੇ, ਉਹ ਹਰ ਵੇਲੇ ਹੀ ਭੋਗ ਲਾਉਂਦੇ ਰਹਿੰਦੇ ਨੇ, ਉਹ ਹਰ ਵੇਲੇ ਹੀ ਆਨੰਦ ਵਿੱਚ ਰਹਿੰਦੇ ਨੇ। ਉਹਨਾਂ ਦੀ ਭੁੱਖ ਜਿਹੜੀ ਹੈ ਉਹ ਮਿਟੀ ਹੁੰਦੀ ਹੈ, ਨਾ ਅੰਦਰਲੀ ਭੁੱਖ ਹੈ ਨਾ ਬਾਹਰਲੀ ਭੁੱਖ ਹੈ, ਕਿਉਂਕਿ ਉਹ ਤੇ ਸਿਰਫ ਦਰਸ਼ਨਾਂ ਦੀ ਭੁੱਖ ਹੈ। ਇਸ ਕਰਕੇ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਕਿਰਪਾ ਕਰੋ, ਸਾਨੂੰ ਸਾਧ ਸੰਗਤ ਪ੍ਰਾਪਤ ਹੋ ਜਾਏ, ਸਾਨੂੰ ਗੁਰੂ ਦਾ ਸ਼ਬਦ ਸਮਝ ਆ ਜਾਏ, ਸਾਨੂੰ ਵੀ ਉਹ ਅਵਸਥਾ ਪ੍ਰਾਪਤ ਹੋ ਜਾਏ, ਸਾਡੇ ਅੰਦਰ ਵੀ ਇਹ ਘੰਟਾ ਗੂੰਜ ਜਾਏ, ਸਾਡੇ ਅੰਦਰ ਵੀ ਨਾਦ ਗੂੰਜ ਜਾਏ। ਅਸੀਂ ਆਪਣੇ ਜੀਵਨ ਦੀ ਸਫਲਤਾ ਕਰਕੇ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।